ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghar di canteen ਵਿੱਚ। ਅੱਜ Ghar di canteen ਵਿੱਚ ਆਪਾਂ ਬਣਾਵਾਂਗੇ ਜੀ ਸਰਦੀਆਂ ਦਾ ਬਹੁਤ ਹੀ ਸਪੈਸ਼ਲ ਪਾਲਕ ਤੇ ਚਣੇ ਦਾਲ ਦਾ ਸਾਗ, ਜੋ ਕਿ ਸਾਨੂੰ ਸਰਦੀਆਂ ਵਿੱਚ ਖਾਣਾ ਚਾਹੀਦਾ ਹੈ ਤੇ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਠੰਡ ਵਿੱਚ ਇਸ ਸਾਗ ਦਾ ਆਪਣਾ ਹੀ ਸਵਾਦ ਹੈ ਜੀ, ਤੇ ਇਹਨੂੰ ਜਦੋਂ ਵੀ ਤੁਸੀਂ ਬਣਾਓ ਤੇ ਇਹਦਾ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ recipe. ਚਣੇ ਦਾਲ ਤੇ ਪਾਲਕ ਦਾ ਸਾਗ ਬਣਾਉਣ ਲਈ ਆਪਾਂ ਤਿੰਨ ਗੁੱਛੀਆਂ ਪਾਲਕ ਲਈ ਹੈ ਜੀ। ਪਾਲਕ ਨੂੰ ਅਸੀਂ ਚੰਗੀ ਤਰ੍ਹਾਂ ਚੁਗ ਕੇ ਧੋ ਕੇ ਤਿੰਨ ਚਾਰ ਵਾਰੀ ਪਾਣੀ ਨਾਲ ਸਾਫ਼ ਕਰ ਲਿਆ ਤੇ ਇੱਧਰ ਮੈਂ ਛੋਟੀ ਅੱਧੀ ਕੌਲੀ ਚਣੇ ਦਾਲ ਦੀ ਭਿਓਈ ਸੀ ਤੇ ਇਹ ਵੀ ਦੇਖੋ ਫੁੱਲ ਕੇ ਕਾਫੀ ਹੋ ਗਈ ਹੈ। ਸਭ ਤੋਂ ਪਹਿਲਾਂ ਆਪਾਂ ਪਾਲਕ ਨੂੰ ਕੱਟ ਕੇ ਕਰਦੇ ਹਾਂ ਜੀ ਤਿਆਰ। ਮੈਂ ਇਹਨੂੰ ਇਸ ਤਰ੍ਹਾਂ ਚੋਪਿੰਗ ਬੋਰਡ ਤੇ ਕੱਟ ਰਹੀ ਹਾਂ ਜੀ, ਤੇ ਤੁਸੀਂ ਜਿਸ ਵੀ ਤਰੀਕੇ ਨਾਲ ਤੁਹਾਨੂੰ ਸਹੀ ਲੱਗੇ ਉਸ ਹਿਸਾਬ ਨਾਲ ਇਹਨੂੰ ਤੁਸੀਂ ਕੱਟ ਕੇ ਕਰ ਸਕਦੇ ਹੋ ਜੀ ਤਿਆਰ। ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਪਾਲਕ ਲਵਾਂਗੇ, ਕਿਉਂਕਿ ਪਾਲਕ ਬਹੁਤ ਹੀ ਜ਼ਿਆਦਾ ਸੌਫਟ ਹੈ ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਇਹ ਸਾਗ ਸਰ੍ਹੋਂ ਦੇ ਸਾਗ ਨਾਲੋਂ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ। ਇਸ ਤਰ੍ਹਾਂ ਅਸੀਂ ਪਾਲਕ ਨੂੰ ਕੱਟ ਕੇ ਫਿਰ ਬਣਾਵਾਂਗੇ ਜੀ ਚਨਾ ਦਾਲ ਤੇ ਪਾਲਕ ਦਾ ਸਾਗ। ਪਾਲਕ ਨੂੰ ਅਸੀਂ ਇਸ ਤਰ੍ਹਾਂ ਕੱਟ ਲਿਆ ਜੀ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਬਹੁਤ ਹੀ ਟੇਸਟੀ ਪਾਲਕ ਤੇ ਚਣੇ ਦਾਲ ਦਾ ਸਾਗ। ਅਸੀਂ ਇਸ ਸਾਗ ਨੂੰ ਖੁੱਲੀ ਪਤੀਲੀ ਵਿੱਚ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਕੁੱਕਰ ਵਿੱਚ ਵੀ ਬਣਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ, ਕਿਉਂਕਿ ਪਾਲਕ ਵਿੱਚ ਵੀ ਕਾਫੀ ਮਾਤਰਾ 'ਚ ਪਾਣੀ ਹੁੰਦਾ ਹੈ, ਇਸ ਕਰਕੇ ਅਸੀਂ ਇੱਕ ਗਲਾਸ ਹੀ ਪਾਣੀ ਦਾ ਲਿਆ ਜੀ। ਪਾਣੀ ਨੂੰ ਅਸੀਂ ਗਰਮ ਕਰਕੇ ਇਹਦੇ ਵਿੱਚ ਚਨਾ ਦਾਲ ਪਾ ਦਾਂਗੇ। ਇਹਨੂੰ ਇੱਕ ਦੋ ਮਿੰਟ ਅਸੀਂ ਪਕਾ ਲਾਂਗੇ, ਫਿਰ ਇਹਦੇ ਵਿੱਚ ਆਪਾਂ ਪਾਲਕ ਪਾਵਾਂਗੇ ਜੀ। ਤੇ ਜੇਕਰ ਤੁਸੀਂ ਇਹ ਸਾਗ ਨੂੰ ਕੁੱਕਰ 'ਚ ਬਣਾ ਰਹੇ ਹੋ ਤੇ ਤੁਸੀਂ ਦਾਲ ਤੇ ਪਾਲਕ ਇਕੱਠੇ ਪਾ ਦਿਓ ਤੇ ਉਹਨੂੰ ਤਿੰਨ ਚਾਰ ਵਿਸਲਾਂ ਦਵਾਓ ਤੇ ਤੁਹਾਡਾ ਸਾਗ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਏਗਾ। ਪਾਣੀ ਆਪਣਾ ਗਰਮ ਹੋ ਗਿਆ ਜੀ, ਹੁਣ ਅਸੀਂ ਇਹ ਵਾਲੀ ਦਾਲ ਪਾ ਦਾਂਗੇ। ਸਿਰਫ ਪੰਜ ਮਿੰਟ ਵਾਸਤੇ ਅਸੀਂ ਦਾਲ ਨੂੰ ਪਕਾ ਲਾਂਗੇ, ਫਿਰ ਅਸੀਂ ਇਹਦੇ ਵਿੱਚ ਪਾਲਕ ਪਾਵਾਂਗੇ। ਹਜੇ ਆਪਾਂ ਇਹਦੇ ਵਿੱਚ ਕੋਈ ਵੀ ਨਮਕ ਨਹੀਂ ਪਾਇਆ, ਪਾਲਕ ਪਾ ਕੇ ਫਿਰ ਅਸੀਂ ਇਹਦੇ ਵਿੱਚ ਨਮਕ ਤੇ ਮਿਰਚ ਪਾਵਾਂਗੇ। ਪੰਜ ਮਿੰਟ ਆਪਾਂ ਦਾਲ ਨੂੰ ਗਰਮ ਪਾਣੀ ਦੇ ਵਿੱਚ ਪਕਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਲਕ ਪਾ ਦਾਂਗੇ। ਪਾਲਕ ਬਹੁਤ ਹੀ ਕੂਲੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ, ਇਸ ਕਰਕੇ ਅਸੀਂ ਇਹਨੂੰ ਕੁੱਕਰ ਤੋਂ ਬਿਨਾਂ ਹੀ ਬਣਾ ਰਹੇ ਹਾਂ ਜੀ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਏਗੀ ਤੇ ਸਾਗ ਇਹਦਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਜਦੋਂ ਵੀ ਤੁਹਾਡਾ ਕੋਈ ਜਲਦੀ ਸਾਗ ਬਣਾਉਣ ਨੂੰ ਮਨ ਕਰੇ, ਤੁਸੀਂ ਪਾਲਕ ਤੇ ਚਨੇ ਦਾਲ ਦਾ ਸਾਗ ਬਣਾ ਕੇ ਖਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਛੇ ਸੱਤ ਲਸਣ ਦੀਆਂ ਕਲੀਆਂ ਤੇ ਇਹ ਵਾਲਾ ਮੈਂ ਹਰਾ ਲਸਣ, ਉਹਦਾ ਇਹ ਵਾਲਾ ਚਿੱਟਾ ਹਿੱਸਾ ਲਿਆ ਹੈ, ਉਹ ਪਾਵਾਂਗੀ। ਨਾਲ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਕੱਟ ਕੇ ਪਾ ਦਾਂਗੀ। ਇਹਨਾਂ ਨੂੰ ਸਾਗ ਵਿੱਚ ਇਸ ਤਰੀਕੇ ਨਾਲ ਪਾਉਣ ਨਾਲ ਸਾਗ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੇ ਹੁਣ ਅਸੀਂ ਪਾਵਾਂਗੇ ਜੀ ਨਮਕ। ਨਮਕ ਪਾਉਂਦਿਆਂ ਤੁਸੀਂ ਖਾਸ ਧਿਆਨ ਰੱਖਣਾ ਹੈ, ਕਿਉਂਕਿ ਪਾਲਕ ਵਿੱਚ ਵੀ ਨਮਕ ਹੁੰਦਾ ਹੈ, ਤੇ ਇਸ ਕਰਕੇ ਅਸੀਂ ਅੱਧਾ ਚਮਚੀ ਨਮਕ ਪਾਵਾਂਗੇ ਤੇ ਬਾਕੀ ਇਹਨੂੰ ਆਪਾਂ ਚੈੱਕ ਕਰਕੇ ਫਿਰ ਨਮਕ ਜ਼ਰੂਰਤ ਪੈਣ ਤੇ ਐਡ ਕਰ ਦਾਂਗੇ। ਹੁਣ ਇਹਨੂੰ ਕਰ ਦਾਂਗੇ ਜੀ ਮਿਕਸ ਤੇ ਇਹਨੂੰ ਇਸ ਤਰ੍ਹਾਂ ਹੀ ਅਸੀਂ ਖੁੱਲੇ ਪਕਾਵਾਂਗੇ। ਜਦੋਂ ਪਾਲਕ ਬਿਲਕੁਲ ਸੌਫਟ ਹੋ ਜਾਏਗੀ, ਦਾਲ ਵੀ ਸੌਫਟ ਹੋ ਜਾਏਗੀ, ਉਨੀ ਦੇਰ ਤੱਕ ਅਸੀਂ ਇਹਨੂੰ ਪਕਾਉਣਾ ਹੈ। ਬਸ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾਤਾ ਜੀ। ਤੇ ਹੁਣ ਅਸੀਂ ਇਹਨੂੰ ਢੱਕ ਕੇ ਮੀਡੀਅਮ ਫਲੇਮ ਤੇ ਪਕਾਵਾਂਗੇ। ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਬਸ ਟੋਟਲ ਅਸੀਂ ਵੀਹ ਮਿੰਟ ਤੋਂ ਇਸ ਤਰ੍ਹਾਂ ਹੀ ਖੁੱਲਾ ਸਾਗ ਨੂੰ ਬਣਾ ਰਹੇ ਹਾਂ ਜੀ। ਦੇਖੋ, ਬਹੁਤ ਹੀ ਜਲਦੀ ਸਾਗ ਬਣ ਕੇ ਤਿਆਰ ਹੋਇਆ ਹੈ। ਆ ਦੇਖੋ ਜੀ, ਦਾਲ ਵੀ ਬਿਲਕੁਲ ਪੱਕ ਗਈ ਹੈ ਤੇ ਪਾਲਕ ਵੀ ਬਿਲਕੁਲ ਸੌਫਟ ਹੋ ਗਈ ਹੈ ਤੇ ਦਾਲ ਵਿੱਚ, ਸਾਗ ਵਿੱਚ ਪਾਣੀ ਵੀ ਬਿਲਕੁਲ ਠੀਕ ਹੈ। ਹੁਣ ਅਸੀਂ ਇਹਨੂੰ ਮਧਾਣੀ ਦੀ ਸਹਾਇਤਾ ਨਾਲ ਜਾਂ ਸਾਗ ਘੋਟਣ ਵਾਲੇ ਘੋਟਣੇ ਦੀ ਸਹਾਇਤਾ ਨਾਲ ਥੋੜਾ ਥੋੜਾ ਇਹਨੂੰ ਮੈਸ਼ ਕਰਾਂਗੇ। ਅਸੀਂ ਇਹਨੂੰ ਜ਼ਿਆਦਾ ਮੈਸ਼ ਨਹੀਂ ਕਰਾਂਗੇ। ਤੇ ਇਹਦੇ ਵਿੱਚ ਆਪਾਂ ਇੱਕ ਦੋ ਚਮਚੇ ਅਲਣ ਵੀ ਪਾ ਦਾਂਗੇ, ਕਣਕ ਦੇ ਆਟੇ ਦਾ ਜਾਂ ਮੱਕੀ ਦੇ ਆਟੇ ਦਾ, ਜੋ ਵੀ ਤੁਹਾਨੂੰ ਸਹੀ ਲੱਗੇ ਉਸ ਹਿਸਾਬ ਨਾਲ ਤੁਸੀਂ ਇਹਦੇ ਚ ਅਲਣ ਪਾ ਦੇਣਾ ਜੀ। ਤੇ ਇਸ ਦੇ ਨਾਲ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਪਾਣੀ ਵੀ ਇਹਦੇ ਵਿੱਚ ਬਿਲਕੁਲ ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਘੋਟ ਲਈਏ, ਫਿਰ ਇਹਦੇ ਵਿੱਚ ਅਸੀਂ ਥੋੜਾ ਜਿਹਾ ਅਲਣ ਪਾਵਾਂਗੇ। ਇਹਦੇ ਵਿੱਚ ਅਸੀਂ ਮੱਕੀ ਦੇ ਆਟੇ ਦਾ ਅਲਣ ਪਾਵਾਂਗੇ। ਇਸ ਤਰ੍ਹਾਂ ਹੀ ਅਸੀਂ ਗੈਸ ਨੂੰ ਲੋ ਕਰਕੇ ਉਹਦੇ ਉੱਪਰ ਹੀ ਅਲਣ ਪਾ ਕੇ ਇਹਨੂੰ ਹਲਕਾ ਜਿਹਾ ਆਪਾਂ ਹਲਕੇ ਹਲਕੇ ਘੋਟ ਲਵਾਂਗੇ। ਦੋ ਚਾਰ ਮਿੰਟ ਅਸੀਂ ਅਲਣ ਨੂੰ ਸਾਗ ਦੇ ਨਾਲ ਹੀ ਪਕਾਵਾਂਗੇ ਤਾਂ ਕਿ ਅਲਣ ਚੰਗੀ ਤਰ੍ਹਾਂ ਪੱਕ ਜਾਵੇ, ਆਟੇ ਦਾ ਕੱਚਾਪਨ ਖਤਮ ਹੋ ਜਾਵੇ। ਅਲਣ ਪਾ ਕੇ ਇਸ ਤਰ੍ਹਾਂ ਹੀ ਤੁਸੀਂ ਮਧਾਣੀ ਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਤਾਂ ਕਿ ਇਹਦੀਆਂ ਗੱਠਾਂ ਨਾ ਵੱਜਣ। ਤੇ ਬਸ ਫਿਰ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਨਾਲ ਘੋਟ ਕੇ ਤੇ ਫਿਰ ਲਗਾਉਂਦੇ ਹਾਂ ਜੀ ਸਾਗ ਨੂੰ ਤੜਕਾ। ਲਓ ਜੀ, ਸਾਗ ਘੁੱਟ ਕੇ ਬਿਲਕੁਲ ਤਿਆਰ ਹੈ। ਮੈਂ ਤੁਹਾਨੂੰ ਦਿਖਾਉਣੀ ਆ ਜੀ ਕਿਸ ਤਰ੍ਹਾਂ ਦਾ ਸਾਗ ਬਣ ਕੇ ਆਪਣਾ ਤਿਆਰ ਹੋਇਆ ਹੈ ਜੀ। ਆਹ ਦੇਖੋ ਜੀ, ਸਾਗ ਬਿਲਕੁਲ ਘੁੱਟ ਗਿਆ ਹੈ ਤੇ ਚਨੇ ਦਾਲ ਵਿੱਚੋਂ ਵਿੱਚੋਂ ਆਪਾਂ ਜ਼ਿਆਦਾ ਇਹਨੂੰ ਨਹੀਂ ਘੋਟਿਆ, ਚਨੇ ਦਾਲ ਵੀ ਨਜ਼ਰ ਆ ਰਹੀ ਹੈ। ਤੇ ਸਾਗ ਬਹੁਤ ਹੀ ਜ਼ਿਆਦਾ ਮਜ਼ੇਦਾਰ ਤੇ ਟੇਸਟੀ ਹੈ, ਖੁਸ਼ਬੂ ਬਹੁਤ ਵਧੀਆ ਆਉਣ ਡਈ ਹੈ ਜੀ। ਹੁਣ ਅਸੀਂ ਲਾਉਂਦੇ ਹਾਂ ਜੀ ਇਹਨੂੰ ਤੜਕਾ। ਕੜਾਹੀ ਵਿੱਚ ਆਪਾਂ ਦੋ ਚਮਚੇ ਦੇਸੀ ਘਿਓ ਲਿਆ ਜੀ। ਘਿਓ ਨੂੰ ਕਰਾਂਗੇ ਥੋੜਾ ਜਿਹਾ ਗਰਮ ਤੇ ਫਿਰ ਇਹਦੇ ਵਿੱਚ ਆਪਾਂ ਤੜਕੇ ਦਾ ਸਮਾਨ ਪਾਵਾਂਗੇ। ਇਹ ਸਾਰਾ ਸਮਾਨ ਆਪਾਂ ਤੜਕੇ ਵਾਸਤੇ ਕੱਟ ਕੇ ਕੀਤਾ ਜੀ ਤਿਆਰ। ਘਿਓ ਗਰਮ ਹੋ ਗਿਆ ਜੀ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ ਤੇ ਇੱਕ ਹੀ ਚਮਚਾ ਅਦਰਕ ਇਹ ਪਾ ਦਾਂਗੇ। ਲਸਣ ਅਦਰਕ ਦਾ ਕੱਚਾਪਨ ਕੱਢ ਕੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਲਸਣ ਤੇ ਅਦਰਕ ਨੂੰ ਅਸੀਂ ਇੰਨਾ ਕੁ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਪਿਆਜ਼ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਟਮਾਟਰ ਪਾ ਦਾਂਗੇ। ਟਮਾਟਰ ਪਾਉਣਾ ਬਿਲਕੁਲ ਆਪਸ਼ਨਲ ਆ। ਜੇਕਰ ਤੁਸੀਂ ਸਾਗ ਵਿੱਚ ਟਮਾਟਰ ਪਾਉਣਾ ਪਸੰਦ ਕਰਦੇ ਹੋ ਤੇ ਪਾ ਲਓ, ਜੇ ਨਹੀਂ ਪਾਉਣਾ ਤੇ ਇਹਨੂੰ ਰਹਿਣ ਦਿਓ। ਇਸ ਤੋਂ ਬਿਨਾਂ ਵੀ ਸਾਗ ਵਧੀਆ ਬਣਦਾ ਹੈ, ਪਰ ਆਪਾਂ ਹਮੇਸ਼ਾ ਹੀ ਸਾਗ ਵਿੱਚ ਟਮਾਟਰ ਪਾਉਂਦੇ ਹਾਂ, ਜਿਸ ਦੇ ਨਾਲ ਸਾਗ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਟਮਾਟਰ ਦੇ ਨਾਲ ਹੀ ਅੱਧਾ ਚਮਚਾ ਨਮਕ ਪਾ ਦਾਂਗੇ, ਕਿਉਂਕਿ ਸਾਗ ਵਿੱਚ ਆਪਾਂ ਪਹਿਲੇ ਘੱਟ ਹੀ ਨਮਕ ਪਾਇਆ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਨਮਕ ਹੋਰ ਪਾ ਰਹੇ ਹਾਂ। ਨਮਕ ਮੈਨੂੰ ਘੱਟ ਲੱਗ ਰਿਹਾ ਸੀ, ਇਸ ਕਰਕੇ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਪਾ ਸਕਦੇ ਹੋ। ਉਨੀ ਦੇਰ ਤੱਕ ਟਮਾਟਰ ਨੂੰ ਭੁੰਨਾਂਗੇ ਜਿੰਨੀ ਦੇਰ ਤੱਕ ਇਹ ਸੌਫਟ ਨਹੀਂ ਹੁੰਦਾ। ਟਮਾਟਰ ਥੋੜ੍ਹਾ ਜਿਹਾ ਸੌਫਟ ਹੋਇਆ, ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ ਤੇ ਇਸ ਦੇ ਨਾਲ ਹੀ ਹਰੇ ਲਸਣ ਦੀਆਂ ਭੂਕਾਂ ਉਹ ਵੀ ਪਾ ਦਾਂਗੇ। ਇਹਨਾਂ ਨੂੰ ਵੀ ਤੜਕੇ ਦੇ ਨਾਲ ਹੀ ਭੁੰਨ ਲਵਾਂਗੇ। ਤੜਕਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਸਾਗ ਪਾ ਦਾਂਗੇ। ਸਾਰੇ ਸਾਗ ਨੂੰ ਅਸੀਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਲਾ ਲਵਾਂਗੇ। ਆਹ ਦੇਖੋ ਜੀ, ਸਾਗ ਦੇ ਵਿੱਚ ਆਪਾਂ ਦਾਲ ਨੂੰ ਬਿਲਕੁਲ ਵੀ ਜ਼ਿਆਦਾ ਨਹੀਂ ਘੋਟਿਆ, ਵਿੱਚ ਵਿੱਚ ਦਾਲ ਦੇ ਦਾਣੇ ਸਾਫ਼ ਨਜ਼ਰ ਆ ਰਹੇ ਨੇ ਜੀ। ਇਸ ਤਰ੍ਹਾਂ ਹੀ ਸਾਗ ਨੂੰ ਘੋਟਣਾ ਹੈ। ਤੇ ਹੁਣ ਅਸੀਂ ਇਹਨੂੰ ਸਿਰਫ ਦੋ ਚਾਰ ਮਿੰਟ ਤੜਕੇ ਦੇ ਨਾਲ ਚੰਗੀ ਤਰ੍ਹਾਂ ਪਕਾ ਲਾਂਗੇ ਤੇ ਫਿਰ ਆਪਾਂ ਗਰਮਾ ਗਰਮ ਕਰਦੇ ਹਾਂ ਜੀ ਸਾਗ ਨੂੰ ਸਰਵ। ਲਓ ਜੀ, ਤਿੰਨ ਕੁ ਮਿੰਟ ਹੋ ਗਏ ਨੇ, ਅਸੀਂ ਸਾਗ ਨੂੰ ਤੜਕੇ ਦੇ ਨਾਲ ਪਕਾ ਰਹੇ ਹਾਂ। ਤੜਕਾ ਇਹਦੇ ਵਿੱਚ ਬਿਲਕੁਲ ਰਚ ਮਿਚ ਗਿਆ ਹੈ ਜੀ। ਹੁਣ ਗਰਮਾ ਗਰਮ ਸਾਗ ਨੂੰ ਕਰਦੇ ਹਾਂ ਜੀ ਸਰਵ। ਦੇਖੋ ਜੀ ਕਿੰਨਾ ਸੋਹਣਾ ਸਾਗ ਬਣ ਕੇ ਹੋਇਆ ਜੀ ਤਿਆਰ। ਬਹੁਤ ਹੀ ਜਲਦੀ ਬਣਨ ਵਾਲਾ ਇਹ ਸਾਗ ਹੈ। ਪਾਲਕ ਵੈਸੇ ਹੀ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੈ, ਨਾਲ ਹੀ ਚਨੇ ਦਾਲ, ਬਹੁਤ ਹੀ ਹੈਲਦੀ ਸਾਗ ਬਣ ਕੇ ਆਪਣਾ ਹੋਇਆ ਜੀ ਤਿਆਰ। ਹੁਣ ਗਰਮਾ ਗਰਮ ਕਰਦੇ ਹਾਂ ਜੀ ਇਸ ਸਾਗ ਨੂੰ ਆਪਾਂ ਸਰਵ। ਇੱਥੇ ਪਾਉਂਦੇ ਹਾਂ ਜੀ ਥੋੜ੍ਹਾ ਜਿਹਾ ਫਰੈਸ਼ ਕੱਟਿਆ ਹੋਇਆ ਹਰਾ ਧਨੀਆ, ਇਹਨੂੰ ਦਿੰਨੇ ਹਾਂ ਜੀ ਮਿਲਾ। ਗੈਸ ਕਰਤੀ ਜੀ ਆਪਾਂ ਬੰਦ। ਹੁਣ ਕਰਦੇ ਹਾਂ ਜੀ ਇਹਨੂੰ ਸਰਵ। ਹੁਣ ਕਰਦੇ ਹਾਂ ਜੀ ਗਰਮਾ ਗਰਮ ਸਾਗ ਨੂੰ ਆਪਾਂ ਸਰਵ।
ਲਓ ਜੀ, ਗਰਮਾ ਗਰਮ ਚਨੇ ਦਾਲ ਤੇ ਪਾਲਕ ਦਾ ਸਾਗ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਵਧੀਆ ਬਣਿਆ ਹੈ ਤੇ ਬੜੀ ਈਜ਼ੀ recipe ਹੈ, ਬੜੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਇਹ ਬਣ ਜਾਂਦਾ ਹੈ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਖਾਓ ਜਾਂ ਕਣਕ ਦੀ ਰੋਟੀ ਨਾਲ ਖਾਓ, ਤੁਹਾਡੀ ਆਪਣੀ ਇੱਛਾ ਹੈ ਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਇਹਨੂੰ ਜਦੋਂ ਵੀ ਤੁਹਾਡਾ ਜਲਦੀ ਸਾਗ ਬਣਾਉਣ ਨੂੰ ਮਨ ਕਰੇ ਤਾਂ ਤੁਸੀਂ ਪਾਲਕ ਤੇ ਚਣੇ ਦਾਲ ਦਾ ਸਾਗ ਬਣਾ ਕੇ ਖਾ ਸਕਦੇ ਹੋ ਜੀ। ਸੋ ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।